ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel, Facebook page ਤੇ ਤੁਹਾਡਾ ਸਵਾਗਤ ਆ। ਅੱਜ ਸਾਥੀਓ ਆਪਾਂ ਗੱਲ ਕਰਾਂਗੇ ਕਣਕ ਨੂੰ ਪਹਿਲੇ ਪਾਣੀ ਬਾਰੇ, ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਜੀ। ਜਿਹੜਾ ਆਪਾਂ ਸਾਥੀਓ ਪਹਿਲਾ ਪਾਣੀ ਕਣਕ ਨੂੰ ਲਾਉਣੇ ਆ, ਇਸੇ ਪਾਣੀ ਨੇ ਹੀ ਆਪਣੀ ਜਿਹੜਾ ਕਣਕ ਦਾ ਮੁੱਢ ਬੰਨ੍ਹਣਾ ਹੁੰਦਾ। ਤੇ ਪਹਿਲਾ ਪਾਣੀ ਆਪਾਂ ਨੂੰ ਤਕਰੀਬਨ ਜਦੋਂ ਕਣਕ ਪਾਣੀ ਮੰਗੇ ਉਦੋਂ ਹੀ ਲਾਉਣਾ ਚਾਹੀਦਾ। ਕਈ ਵਾਰ ਆਪਾਂ ਕੀ ਦੇਖਦੇ ਹਾਂ, ਆਪਣੀ ਯੂਨੀਵਰਸਿਟੀ ਵਾਲੇ ਵੀ ਕਹਿੰਦੇ 22 ਦਿਨਾਂ ਤੇ, 25 ਦਿਨਾਂ ਤੇ ਪਹਿਲਾ ਪਾਣੀ ਲਾ ਦਿਓ, ਪਰ ਉਹ ਐਡੀ ਛੋਟੀ ਕਣਕ ਨੂੰ ਪਾਣੀ ਲੱਗਿਆ ਆਪਣਾ ਕਿਤੇ ਨਾ ਕਿਤੇ ਸਾਥੀਓ ਨੁਕਸਾਨ ਜ਼ਰੂਰ ਹੁੰਦਾ, ਕਿਉਂਕਿ ਜਦੋਂ ਆਪਾਂ ਛੋਟੀ ਕਣਕ ਨੂੰ ਪਾਣੀ ਲਾ ਦਿੰਦੇ ਹਾਂ ਉਦੋਂ ਕਣਕ ਦਬ ਜਾਂਦੀ ਆ, ਤੇ ਦਬਣ ਦੇ ਕਾਰਨ ਆ ਜਿਹੜਾ ਉਹਦਾ ਵਿਕਾਸ ਆ ਉਹ ਰੁਕ ਜਾਂਦਾ ਤੇ ਫੋਟ ਆ ਜਿਹੜੀ ਰੁਕ ਜਾਂਦੀ ਆ ਤਕਰੀਬਨ ਹਫ਼ਤੇ 10 ਦਿਨ ਵਾਸਤੇ। ਉਸ ਤੋਂ ਬਾਅਦ ਉਹਨੂੰ ਤੋਰਨ ਵਾਸਤੇ ਆਪਾਂ ਨੂੰ ਕਈ ਕੁਛ ਉਹਦੇ ਵਿੱਚ ਪਾਉਣਾ ਪੈ ਜਾਂਦਾ, ਸਪਰੇਅ ਵੀ ਕਰਨੀ ਪੈ ਜਾਂਦੀ ਆ, ਜਾਂ ਕੋਈ ਯੂਰੀਆ ਨਾਲ ਮਿਲਾ ਕੇ ਮਿਕਸਚਰ ਵਗੈਰਾ ਕੁਛ ਪਾਉਣਾ ਪੈਂਦਾ ਵੀ ਕਣਕ ਤੁਰੇ। ਉਹ ਵਿਕਾਸ ਰੁਕਣ ਕਰਕੇ ਜਿਹੜਾ ਇੱਕ ਹਫ਼ਤਾ ਆਪਣੀ ਫੋਟ ਰੁਕ ਗਈ, ਉਹ ਆਪਣਾ ਕਿਤੇ ਨਾ ਕਿਤੇ ਨੁਕਸਾਨ ਜ਼ਰੂਰ ਹੁੰਦਾ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਜਿਹੜਾ ਪਹਿਲਾ ਪਾਣੀ ਆ ਜਦੋਂ ਕਣਕ ਮੰਗੇ ਆ, ਜਿਹੜਾ ਤੁਸੀਂ ਸਾਹਮਣੇ ਹੁਣ ਕਣਕ ਦੇਖ ਰਹੇ ਹੋ, ਇਹਨੂੰ ਤਕਰੀਬਨ ਆਪਣੇ ਅੱਜ 35 ਤੋਂ 36 ਦਿਨ ਹੋ ਗਏ ਬੀਜੀ ਨੂੰ, ਤੇ ਪੂਰੀ ਫੈਲ ਚੁੱਕੀ ਆ ਕਣਕ, ਰੰਗ ਬਿਲਕੁਲ ਕਾਲਾ ਕਣਕ ਦਾ। ਇਹ ਖੇਤ ਨੂੰ ਆਪਾਂ ਸਾਥੀਓ ਰੌਣੀ ਨਹੀਂ ਕੀਤਾ ਸੀਗਾ, ਝੋਨਾ ਵੱਢ ਕੇ ਉਸੇ ਵੱਤਰ ਦੇ ਵਿੱਚ ਹੀ ਕਣਕ ਬੀਜੀ ਗਈ ਸੀ। ਤੇ ਬਿਲਕੁਲ ਜਦੋਂ ਦੁਪਹਿਰੇ ਆਪਾਂ ਖੇਤ ਆਉਣੇ ਆ ਤੇ ਕਣਕ ਪੂਰਾ ਵੱਟ ਖਾਂਦੀ ਸੀ, ਤੇ ਹੁਣ ਆਪਾਂ ਇਹਨੂੰ ਅੱਜ ਪਹਿਲਾ ਪਾਣੀ ਦੇ ਰਹੇ ਹਾਂ ਤੇ ਕਣਕ ਬਿਲਕੁਲ ਵਧੀਆ, ਕਾਲਾ ਰੰਗ ਆ ਬਿਲਕੁਲ ਕਣਕ ਦਾ। ਇਸ ਕਰਕੇ ਸਾਥੀਓ ਆਪਣਾ ਖੇਤ ਦੇਖ ਕੇ, ਆਪਣੀ ਮਿੱਟੀ ਦੇਖ ਕੇ ਉਸੇ ਹਿਸਾਬ ਨਾਲ ਕਣਕ ਨੂੰ ਆ ਜਿਹੜਾ ਪਹਿਲਾ ਪਾਣੀ ਦਿੱਤਾ ਜਾਵੇ, ਕਿਉਂਕਿ ਪਹਿਲੇ ਪਾਣੀ ਨੇ ਆਪਣਾ ਜਿਹੜਾ ਕਣਕ ਦਾ ਮੁੱਢ ਬੰਨ੍ਹਣਾ ਹੁੰਦਾ। ਤੇ ਜੇ ਪਹਿਲਾ ਪਾਣੀ ਆਪਾਂ ਛੇਤੀ ਲਾ ਤਾ ਤੇ ਉਹ ਵੀ ਕਿਤੇ ਨਾ ਕਿਤੇ ਆਪਣਾ ਨੁਕਸਾਨ ਜ਼ਰੂਰ ਹੋ ਜਾਂਦਾ। ਇਸ ਕਰਕੇ ਜਿਹੜਾ ਪਹਿਲਾ ਪਾਣੀ ਆ, ਇੱਕ ਪਹਿਲਾ ਪਾਣੀ ਲਾਓ ਪਤਲਾ, ਜਿੰਨਾ ਵੀ ਹੋ ਸਕੇ ਪਾਣੀ ਪਤਲਾ ਕਿਆਰਾ ਭਰੇ ਬਸ, ਉਸ ਹਿਸਾਬ ਨਾਲ ਜਿਹੜਾ ਨਾਲ ਦੀ ਨਾਲ ਪਾਣੀ ਜਿਹੜਾ ਦੂਜੇ ਦਿਨ ਜੀਰ ਜੇ। ਇੱਕ ਸਾਥੀਓ ਯੂਰੀਆ, ਜਿਸ ਤਰ੍ਹਾਂ ਕਿ ਕਈ ਕਿਸਾਨ ਵੀਰਾਂ ਦੇ ਆਪੋ ਆਪਣੇ ਤਜਰਬੇ ਆ, ਕੋਈ ਯੂਰੀਆ ਪਾਣੀ ਦੇ ਅੱਗੇ ਪਾ ਦਿੰਦਾ ਤੇ ਮਗਰੋਂ ਪਾਣੀ ਛੱਡ ਦਿੰਦਾ। ਕੋਈ ਕਿਸਾਨ ਵੀਰ ਆ ਜਿਹੜੇ ਯੂਰੀਆ 2 ਦਿਨ ਪਹਿਲਾਂ ਪਾ ਕੇ ਫੇਰ ਪਾਣੀ ਲਾਉਂਦੇ ਆ। ਪਰ ਆਪਣਾ ਤਜਰਬਾ ਸਾਥੀਓ, ਆਪਾਂ ਪਾਣੀ ਲਾਉਣ ਤੋਂ ਬਾਅਦ ਹੀ ਯੂਰੀਆ ਪਾਉਣੇ ਆ। ਜਿਸ ਤਰ੍ਹਾਂ ਅੱਜ ਪਾਣੀ ਲੱਗ ਗਿਆ, ਕੱਲ੍ਹ ਤੱਕ ਇਹ ਪਾਣੀ ਜੀਰ ਜੂਗਾ ਤੇ ਪਰਸੋਂ ਆਪਾਂ ਇਹਦੇ ਵਿੱਚ ਜਿਹੜੀ ਯੂਰੀਆ ਪਾ ਦਿਆਂਗੇ। ਇਹ ਆਪਣਾ ਆਪਦਾ ਤਜਰਬਾ। ਇੱਕ ਤਾਂ ਇਹਦੇ ਯੂਰੀਆ ਘੱਟ ਪਾਉਣੀ ਪੈਂਦੀ ਆ। ਜਿਹੜੀ ਪਹਿਲੀ ਯੂਰੀਆ ਆਪਣੀ ਫਿਰ ਜਿਹੜਾ ਆਪਾਂ ਪਾਣੀ ਦੇ ਅੱਗੇ ਦੇ ਦਿੰਦੇ ਆ, ਓਨਾ ਕੰਮ ਨਹੀਂ ਕਰਦੀ, ਕਿਉਂਕਿ ਜਿੰਨਾ ਪਾਣੀ ਡੂੰਘਾ ਚਲੇ ਜਾਂਦਾ ਉੱਥੋਂ ਤੱਕ ਯੂਰੀਆ ਜਿਹੜੀ ਕੁਛ ਉੱਤੇ ਰਹਿ ਜਾਂਦੀ, ਕੁਛ ਥੱਲੇ ਚਲੇ ਜਾਂਦੀ ਆ, ਯਾਨੀ ਕਿ ਪੂਰੀ ਬੂਟੇ ਨੂੰ ਉਹ ਯੂਰੀਆ ਮਿਲਦੀ ਨਹੀਂ। ਤੇ ਜੇ ਆਪਾਂ ਪਾਣੀ ਲਾ ਕੇ ਉਦੋਂ ਬਾਅਦ ਯੂਰੀਆ ਪਾਉਣੀ ਆ ਉੱਤੇ, ਪਾਣੀ ਜਦੋਂ ਜੀਰ ਜਾਂਦਾ ਉਹ ਪੂਰੀ ਦੀ ਪੂਰੀ ਜਿਹੜੀ ਰੇਹ ਆਪਣੇ ਕਣਕ ਨੂੰ ਲੱਗ ਜਾਂਦੀ ਆ। ਇਹ ਆਪਣਾ ਆਪਦਾ ਤਜਰਬਾ, ਆਪਾਂ ਹਰ ਸਾਲ ਹੀ ਯੂਰੀਆ ਪਾਣੀ ਲਾਉਣ ਤੋਂ ਬਾਅਦ ਹੀ ਪਾਉਣੇ ਆ, ਕਦੇ ਵੀ ਥੱਲੇ ਨਹੀਂ ਯੂਰੀਆ ਪਾਈ।
ਬਾਕੀ ਕਿਸਾਨ ਵੀਰਾਂ ਦੇ ਆਪੋ ਆਪਣੇ ਅੱਡੋ ਅੱਡੀ ਤਜਰਬੇ ਆ। ਜੇ ਕਿਸੇ ਵੀ ਕਿਸਾਨ ਵੀਰ ਦਾ ਕੋਈ ਇਹੋ ਜਿਹਾ ਤਜਰਬਾ ਹੋਵੇ ਤੇ ਆਪਣੇ ਨਾਲ ਸਾਂਝਾ ਜ਼ਰੂਰ ਕਰਿਓ ਕਮੈਂਟ ਦੇ ਵਿੱਚ। ਠੀਕ ਆ ਸਾਥੀਓ, ਵੀਡੀਓ ਚੰਗੀ ਲੱਗੀ ਸ਼ੇਅਰ ਤੇ ਲਾਈਕ ਕਰ ਦਿਓ। ਜੋ ਵੀ ਕਿਸਾਨ ਵੀਰ ਦੋਸਤ ਮਿੱਤਰ ਆਪਣੇ ਨਾਲ ਜੁੜਦੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜੇ ਕੋਈ ਫੇਸਬੁੱਕ ਤੇ ਦੇਖਦਾ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਠੀਕ ਆ ਸਾਥੀਓ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।